ਪ੍ਰਧਾਨ ਮੰਤਰੀ ਵਿਕਸਿਤ ਭਾਰਤ ਰੋਜ਼ਗਾਰ ਯੋਜਨਾ ਤਹਿਤ ਅਵੇਅਰਨੈਸ ਕੈਂਪ ਹੈ ਜਿਹੜਾ ਲੁਧਿਆਣੇ ਸ਼ਹਿਰ ਦੇ ਵਿੱਚ ਲਗਾਇਆ ਗਿਆ, ਜਿੱਥੇ ਵੱਡੇ ਕਾਰੋਬਾਰੀਆਂ ਸਮੇਤ ਅਧਿਕਾਰੀਆਂ ਨੇ ਵੀ ਹਿੱਸਾ ਲਿਆ। ਸੋ Ludhiana ਦੇ ਈਪੀਐਫਓ ਦੇ ਰੀਜਨਲ ਆਫਿਸ ਵਿੱਚ ਪ੍ਰਧਾਨ ਮੰਤਰੀ ਵਿਕਸਿਤ ਭਾਰਤ ਰੋਜ਼ਗਾਰ ਯੋਜਨਾ ਤਹਿਤ ਅਵੇਅਰਨੈਸ ਕੈਂਪ ਹੈ ਲਗਾਇਆ ਗਿਆ, ਜਿਹਦੇ ਵਿੱਚ ਕਾਰੋਬਾਰੀਆਂ ਸਮੇਤ EMPLOYEES ਨੇ ਵੀ ਹਿੱਸਾ ਲਿਆ। ਸੋ ਇਸ ਮੌਕੇ ਜ਼ਿਕਰ ਕਰਦਿਆਂ ਰੀਜਨਲ ਆਫਿਸ ਦੇ ਕਮਿਸ਼ਨਰ ਪਰਤੋਸ਼ਦੀਪ ਸਿੰਘ ਸੇਖੋਂ ਨੇ ਕਿਹਾ, ਪ੍ਰਧਾਨ ਮੰਤਰੀ ਵਿਕਸਿਤ ਭਾਰਤ ਰੋਜ਼ਗਾਰ ਯੋਜਨਾ ਤਹਿਤ ਅਵੇਅਰਨੈਸ ਕੈਂਪ ਲਾਇਆ ਗਿਆ, ਜਿਸ ਵਿੱਚ EMPLOYEES ਨੂੰ ਕੀ ਫਾਇਦੇ ਹੋਣਗੇ, ਇਸ ਬਾਰੇ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਇਸ ਵਿੱਚ ਹੌਜ਼ਰੀ ਕਲਸਟਰ ਦੇ ਨਾਲ ਜੁੜੇ ਲੋਕਾਂ ਨੇ ਵੀ ਹਿੱਸਾ ਲਿਆ ਹੈ।
ਈਪੀਐਫਓ ਦੇ ਰੀਜਨਲ ਆਫਿਸ Ludhiana ਵਿੱਚ ਇੱਕ ਅਵੇਅਰਨੈਸ ਸੈਸ਼ਨ ਕਮ ਵੈਬਿਨਾਰ ਰੱਖਿਆ ਗਿਆ ਫॉर ਦ ਪ੍ਰਧਾਨ ਮੰਤਰੀ ਵਿਕਸਿਤ ਭਾਰਤ ਰੋਜ਼ਗਾਰ ਯੋਜਨਾ, ਜਿਹੜੀ ਕਿ ਫਸਟ ਟਾਈਮ EMPLOYEES ਤੇ EMPLOYERS ਨੂੰ ਜੌਬ ਕ੍ਰੀਏਸ਼ਨ ਨੂੰ ਇਨਸੈਂਟੀਵਾਈਜ਼ ਕਰਨ ਦੇ ਲਈ ਇੱਕ ਸਕੀਮ ਭਾਰਤ ਸਰਕਾਰ ਵੱਲੋਂ ਲਾਂਚ ਕੀਤੀ ਗਈ ਹੈ। ਇਹਦੇ ਵਿੱਚ ਸਪੈਸ਼ਲ ਫੋਕਸ ਦੇ ਵਿੱਚ Ludhiana ਦੇ ਟੈਕਸਟਾਈਲ ਕਲਸਟਰ Ludhiana ਨਿਟਵੇਅਰ ਕਲੱਬ ਨੂੰ ਇਨਵਾਈਟ ਕੀਤਾ ਗਿਆ। ਉਹਨਾਂ ਦੇ ਮੈਂਬਰ ਐਸਟੈਬਲਿਸ਼ਮੈਂਟਸ ਹਾਜ਼ਰ ਹੋਏ। ਚੀਫ ਗੈਸਟ ਦੇ ਤੌਰ ਤੇ I would like to thank Mister Vinod Thapar, ਜਿਨ੍ਹਾਂ ਨੇ ਬਹੁਤ ਸ਼ਾਰਟ ਨੋਟਿਸ ਤੇ ਆਪਣੀ ਕੋਆਪਰੇਸ਼ਨ ਨਾਲ ਇਸ ਸੈਸ਼ਨ ਨੂੰ ਆਪਣੇ ਮੈਂਬਰ ਐਸਟੈਬਲਿਸ਼ਮੈਂਟਸ ਨਾਲ ਜੁਆਇਨ ਕੀਤਾ ਤੇ ਆਪਣੇ ਵੈਲਿਊਏਬਲ ਇਨਪੁਟਸ ਇਸ ਸਕੀਮ ਦੇ ਬਾਰੇ ਦਿੱਤੇ। ਤੇ ਮੈਂ ਆਸ਼ਾ ਕਰਦਾ ਕਿ Ludhiana ਦਾ ਟੈਕਸਟਾਈਲ ਸੈਕਟਰ ਤੇ ਨਿਟਵੇਅਰ ਕਲੱਬ ਦੇ ਮੈਂਬਰਸ ਇਸ ਸਕੀਮ ਦਾ ਵੱਧ ਤੋਂ ਵੱਧ ਲਾਭ ਲੈ ਕੇ EMPLOYMENT generation ਦੇ ਵਿੱਚ ਜੋ ਸਰਕਾਰ ਦੀ ਵਿਜ਼ਨ ਹੈ, ਜੋ ਪੀਐਮ ਸਾਹਿਬ ਦੀ ਵਿਜ਼ਨ ਹੈ, ਉਸ ਨੂੰ ਰਿਅਲਾਈਜ਼ ਕਰਨ ਦੇ ਵਿੱਚ ਹੈਲਪ ਕਰਨਗੇ ਤੇ Ludhiana ਨੂੰ ਇਸ ਸਕੀਮ ਦਾ ਇੱਕ ਚਮਕਦਾ ਹੋਇਆ ਸਿਤਾਰਾ ਬਣਾਉਣ।
ਕੀ ਹੈ ਕੀ ਇਸ ਸਕੀਮ ਵਿੱਚ?
ਸਕੀਮ ਦੇ ਵਿੱਚ ਜਿਹੜੇ EMPLOYEES ਨੇ, ਜੋ ਫਸਟ ਟਾਈਮ EMPLOYMENT ਵਿੱਚ ਆ ਰਹੇ ਨੇ, ਉਹਨਾਂ ਨੂੰ ਉਹਨਾਂ ਦੀ ਇੱਕ ਮੰਥ ਦੀ ਸੈਲਰੀ ਸਰਕਾਰ ਵੱਲੋਂ ਡਾਇਰੈਕਟ ਉਹਨਾਂ ਦੇ ਆਧਾਰ ਲਿੰਕਡ ਅਕਾਊਂਟਸ ਦੇ ਵਿੱਚ ਦਿੱਤੀ ਜਾਵੇਗੀ। ਇਸ ਤੋਂ ਇਲਾਵਾ EMPLOYERS ਦੇ ਲਈ, ਜਿਹੜੇ EMPLOYEES ਨੂੰ ਹਾਇਰ ਕਰਦੇ ਨੇ ਤੇ ਜੋ ਉਹਨਾਂ ਦੀ ਸਟਰੈਂਥ ਮੇਨਟੇਨ ਹੋ ਰਹੀ ਸੀ ਉਸ ਤੋਂ ਵੱਧ ਹਾਇਰਿੰਗ ਕਰਦੇ ਨੇ, ਤਾਂ ਪਰ EMPLOYEE at Max ਤਿੰਨ ਹਜ਼ਾਰ ਰੁਪਏ ਪਰ EMPLOYEE ਦਾ ਉਹਨਾਂ ਨੂੰ ਪਰ ਮੰਥ ਦਾ ਬੈਨੀਫਿਟ ਹੈ। ਹਰ ਸੈਕਟਰ ਦੇ ਵਿੱਚ ਐਪਲੀਕੇਬਲ ਹੈ, ਬਟ ਸਪੈਸੀਫਿਕਲੀ ਜੇ ਤੁਸੀਂ ਮੈਨੂਫੈਕਚਰਿੰਗ ਸੈਕਟਰ ਚੋਂ ਤਾਂ ਚਾਰ ਸਾਲ ਲਈ ਤੁਹਾਨੂੰ ਇਹ ਬੈਨੀਫਿਟ ਮਿਲੇਗਾ। ਤਾਂ ਜੇ ਆਪਾਂ ਤਿੰਨ ਹਜ਼ਾਰ ਦੇ ਹਿਸਾਬ ਨਾਲ ਸੋਚੀਏ ਤਾਂ ਚਾਰ ਸਾਲ ਦਾ ਇੱਕ ਲੱਖ ਚੁਤਾਲੀ ਹਜ਼ਾਰ ਰੁਪਏ ਦਾ ਪਰ EMPLOYEE ਦਾ ਬੈਨੀਫਿਟ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਹੈ। ਇਹ ਇਸ ਦੇ ਬੈਨੀਫਿਟਸ।
ਸਰ, ਜਿਵੇਂ ਤੁਸੀਂ ਦੱਸਿਆ ਕਿ EMPLOYEE ਨੂੰ ਜਿਹੜਾ ਹੈ ਇੱਕ ਮੰਥ ਦੀ ਸੈਲਰੀ ਦਿੱਤੀ ਜਾਏਗੀ, ਉਹ ਚਾਹੇ ਉਸਦੀ ਪੰਜਾਹ ਹਜ਼ਾਰ ਰੁਪਏ ਸੈਲਰੀ ਹੋਵੇ ਤਾਂ ਪੂਰੀ ਦਿੱਤੀ ਜਾਏਗੀ। ਕੀ ਸਟਰਕਚਰ ਰਹੇਗਾ ਤੇ ਕਿੰਨੇ ਸਮੇਂ ਦੇ ਵਿੱਚ ਉਹ ਸੈਲਰੀ ਉਹਨਾਂ ਦੇ ਅਕਾਊਂਟ ਵਿੱਚ ਆਏਗੀ?
ਜੀ, ਇਹ ਬਹੁਤ ਹੀ ਵੈਲਿਡ ਕੁਐਸਚਨ ਹੈ ਤੇ ਇਸ ਸਕੀਮ ਦੇ ਪਰਪਸ ਦੇ ਲਈ ਉਹੀ EMPLOYEES eligible ਨੇ ਜਿਨ੍ਹਾਂ ਦੀ ਜਿਹੜੀ ਸੈਲਰੀ ਹੈ ਉਹ ਇੱਕ ਲੱਖ ਪਰ ਮੰਥ ਤੱਕ ਦੀ ਹੈ। ਤਾਂ ਮੈਨੂੰ ਲੱਗਦਾ ਮੋਸਟ EMPLOYEES ਉਹਦੇ ਵਿੱਚ ਕਵਰ ਹੋ ਜਾਂਦੇ ਨੇ। ਤੇ ਇਹਨਾਂ ਦਾ ਅ, ਜਿਹੜਾ ਪੇਮੈਂਟ ਸ਼ਡਿਊਲ ਹੈ ਉਹ ਇਸ ਤਰ੍ਹਾਂ ਹੈ ਕਿ ਜਦੋਂ ਹੀ ਛੇ ਮੰਥਸ ਕੰਪਲੀਟ ਹੋਣਗੇ ਉਹਨਾਂ ਦੀ ਰਜਿਸਟ੍ਰੇਸ਼ਨ ਤੋਂ ਬਾਅਦ, ਉਦੋਂ ਉਹਨਾਂ ਦਾ ਫਸਟ ਇੰਸਟਾਲਮੈਂਟ ਆਏਗੀ EMPLOYEES ਦੇ ਖਾਤੇ 'ਚ ਤੇ ਫਿਰ ਇੱਕ ਫਾਈਨੈਂਸ਼ੀਅਲ ਲਿਟਰੇਸੀ ਕੋਰਸ ਹੈ, ਜੋ ਜਿਸ ਦੇ ਥਰੂ ਕਿ ਸਰਕਾਰ ਕੋਸ਼ਿਸ਼ ਕਰ ਰਹੀ ਹੈ ਕਿ ਲੋਕਾਂ ਨੂੰ ਸੇਵਿੰਗਸ ਦਾ ਕਲਚਰ ਤੇ ਫਾਈਨੈਂਸ਼ੀਅਲ ਲਿਟਰੇਸੀ ਦਿੱਤੀ ਜਾਵੇ। ਜਦੋਂ ਹੀ ਉਹ ਕੰਪਲੀਟ ਕਰਨਗੇ, ਉਦੋਂ ਹੀ ਉਹਨਾਂ ਦੀ ਸੈਕੰਡ ਇੰਸਟਾਲਮੈਂਟ ਇੱਕ ਸਾਲ ਬਾਅਦ ਜੋ ਹੈ ਉਹਨਾਂ ਦੇ ਖਾਤਿਆਂ 'ਚ ਡਾਇਰੈਕਟ ਆ ਜਾਏਗੀ। ਇਹਦੇ ਲਈ ਸਪੈਸ਼ਲ ਐਪਲੀਕੇਸ਼ਨ ਕੋਈ ਉਹਨਾਂ ਨੂੰ ਕਰਨ ਦੀ ਲੋੜ ਨਹੀਂ ਹੈ। This is automatic ਤੇ ਸਾਰਾ ਡੇਟਾ ਜੋ ਹੈ ਉਹ E P F O ਦੇ ਜਿਹੜੇ ਚਲਾਨ ਫਾਈਲ ਹੋ ਰਹੇ ਨੇ, ਉਹਦੇ ਵਿੱਚੋਂ ਆਟੋਮੈਟਿਕਲੀ ਸਰਕਾਰ ਚੱਕ ਲੇਗੀ। ਤਾਂ ਇਹ ਇਸ ਸਕੀਮ ਦਾ ਇੱਕ ਬੈਨੀਫਿਟ ਹੈ ਕਿ ਸਪੈਸ਼ਲ ਕੋਈ ਵੀ ਐਪਲੀਕੇਸ਼ਨ ਦੀ ਇਸ 'ਚ ਰਿਕੁਆਇਰਮੈਂਟ ਨਹੀਂ।
ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ, EMPLOYEE ਦੇ ਨਾਲ EMPLOYER ਨੂੰ, ਦੋਨਾਂ ਨੂੰ ਇਸ ਪਲੇਟਫਾਰਮ ਦੇ ਉੱਤੇ ਉਹਨਾਂ ਨੇ ਇਨਸੈਂਟੀਵਾਈਜ਼ ਕੀਤਾ ਹੈਗਾ, ਜਿੱਥੇ ਇਸ ਸਕੀਮ ਦੇ ਨਾਲ ਜਿਹੜਾ EMPLOYEE ਹੈ ਉਹਨੂੰ ਇਹ ਬੈਨੀਫਿਟ ਆਇਆ ਕਿ ਉਹ ਛੇ ਮਹੀਨੇ ਦੀ ਉਹਦੀ ਕੰਟੀਨਿਊਟੀ ਜੇ ਉਹ ਬਣਾਏਗਾ ਤਾਂ ਉਹਨੂੰ ਸਰਕਾਰ ਪੈਸੇ ਦਿੰਦੀ ਹੈ। ਉਸ ਤੋਂ ਬਾਅਦ ਸਰਕਾਰ ਉਹਨਾਂ ਨੂੰ ਇਸ ਗੱਲ ਦੀ ਵੀ ਸਿਖਲਾਈ ਦੇ ਰਹੀ ਹੈ, ਜਾਂ ਜਿਹੜਾ ਇਹਨਾਂ ਨੇ ਫਾਈਨੈਂਸ਼ੀਅਲ ਲਿਟਰੇਸੀ ਪ੍ਰੋਗਰਾਮ ਦੇ ਵਿੱਚ ਦੱਸਿਆ ਹੈਗਾ, ਜਿਹਦੇ ਵਿੱਚ ਉਹ ਆਪਣੇ ਪੈਸੇ ਨੂੰ ਭਵਿੱਖ ਲਈ ਕਿੱਦਾਂ ਬਚਾ ਸਕਦੇ ਆ, ਜਾਂ ਉਹ ਜਿਹੜੇ ਪੈਸੇ ਉਹ ਰੂਟੀਨ ਦੇ ਵਿੱਚ ਬਚਾਉਣਾ ਚਾਹੁੰਦੇ ਆ ਉਹ ਪੈਸੇ ਕਿੱਦਾਂ ਵਧਣਗੇ, ਇਸ ਦੀ ਜਾਣਕਾਰੀ ਵੀ ਸਰਕਾਰ ਵੱਲੋਂ ਉਹਨਾਂ ਨੂੰ ਮੈਂਡੇਟਰੀ ਤੌਰ ਤੇ ਇਸ ਕਰਕੇ ਦਿੱਤੀ ਜਾ ਰਹੀ ਹੈ ਕਿ ਜੇ ਉਹਦੇ ਹੱਥ ਦੇ ਵਿੱਚ ਐਕਸਟਰਾ ਪੈਸਾ ਸਰਕਾਰ ਦੇ ਰਹੀ ਹੈ ਤਾਂ ਉਸ ਐਕਸਟਰਾ ਪੈਸੇ ਨੂੰ ਉਹ ਬੁੱਧੀਮਤਾ ਨਾਲ ਕਿੱਦਾਂ ਇਸਤੇਮਾਲ ਕਰ ਸਕਦਾ, ਉਹਦੀ ਜਾਣਕਾਰੀ ਵੀ ਦੇ ਰਹੀ ਹੈ। ਉਹਨੂੰ ਇਸਤੇਮਾਲ ਕਿੱਦਾਂ ਕਰਨਾ ਇਹ ਉਹਦੀ ਜ਼ਿੰਮੇਵਾਰੀ ਹੈ, ਲੇਕਿਨ ਸਰਕਾਰ ਉਹਨੂੰ ਉਹਦੇ ਬਾਰੇ ਜਾਣਕਾਰੀ ਪੂਰੀ ਦੇ ਰਹੀ ਹੈ। ਔਰ ਦੂਸਰਾ, ਇਸ ਸਕੀਮ ਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਆ ਕਿ ਉਹਨਾਂ ਨੂੰ ਤੁਸੀਂ ਕਿਸੇ ਦਫ਼ਤਰ ਦੇ ਚੱਕਰ ਨਹੀਂ ਲਾਉਣ ਲਾਉਣ ਦੀ ਲੋੜ ਹੈਗੀ, ਕੋਈ ਤੁਹਾਨੂੰ ਐਪਲੀਕੇਸ਼ਨ ਲਾਉਣ ਦੀ ਲੋੜ ਨਹੀਂ ਹੈਗੀ। ਇਹ ਆਟੋਮੈਟਿਕਲੀ ਜੋ ਵੀ ਕੁਝ ਕਰਨਾ, ਜਦੋਂ ਤੁਸੀਂ ਸਕੀਮ ਦੇ ਮੈਂਬਰ ਬਣਨਾ ਪਹਿਲੇ ਦਿਨ ਸਰਕਾਰ ਨੇ ਸਾਰਾ ਡਾਟਾ ਤੁਹਾਡੇ ਤੋਂ ਉਦੋਂ ਹੀ ਲੈ ਲੈਣਾ। ਉਸ ਤੋਂ ਬਾਅਦ ਜਿੱਦਾਂ ਤੁਸੀਂ ਨੋਰਮ ਪੂਰੇ ਕਰਨੇ ਆ, ਆਟੋਮੈਟਿਕਲੀ ਜਿਹੜਾ ਤੁਹਾਡਾ ਜਿਹੜਾ ਕਲੇਮ ਹੈ ਉਹ ਪ੍ਰੋਸੈਸ ਹੋ ਜਾਣਾ ਔਰ ਜਿਹੜੇ ਪੈਸੇ ਆ ਤੁਹਾਡੇ ਖਾਤੇ 'ਚ ਆ ਜਾਣੇ ਆ। ਨਾ ਇਹਦੇ ਵਿੱਚ EMPLOYER ਨੇ ਤੁਹਾਨੂੰ ਲਿਖ ਕੇ ਦੇਣਾ, ਨਾ ਤੁਸੀਂ ਈ ਪੀ ਐਫ ਓ ਆਫਿਸ ਦੇ ਚੱਕਰ ਲਾਉਣੇ ਆ। ਇਹ ਸਰਕਾਰ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ। ਜਿੱਥੋਂ ਤੀਕ ਸਵਾਲ ਰਿਹਾ EMPLOYER ਲਈ, EMPLOYER ਲਈ ਵੀ ਬਹੁਤ ਵਧੀਆ ਸਕੀਮ ਹੈਗੀ ਹੈ ਕਿ ਤਿੰਨ ਹਜ਼ਾਰ ਰੁਪਇਆ ਪਰ EMPLOYEE ਸਰਕਾਰ ਚਾਰ ਸਾਲ ਲਈ ਜੇ ਤੁਹਾਨੂੰ ਦਿੰਦੀ ਹੈ ਤਾਂ ਇਹਦਾ ਮਤਲਬ ਇਹ ਹੋ ਗਿਆ ਕਿ ਇੱਕ ਲੱਖ ਚੁਤਾਲੀ ਹਜ਼ਾਰ ਰੁਪਇਆ ਸਰਕਾਰ ਨੇ ਉਸ ਪਰ EMPLOYEE ਤੁਹਾਨੂੰ, ਜਿਹੜੀ ਕੰਪਨੀ ਹੈ ਜਿਹਨੇ ਰਿਟੇਨ ਕੀਤਾ ਹੈਗਾ, ਉਹਨੂੰ ਸਰਕਾਰ ਦੇਣ ਦੀ ਇੱਕ ਬਹੁਤ ਵੱਡੀ ਸਕੀਮ ਹੈਗੀ ਹੈ। ਸਰਕਾਰ ਨੂੰ ਇਹਦੀ ਬਹੁਤ ਬਹੁਤ ਵਧਾਈ। ਤੇ ਜਿਹੜੀ ਈ ਪੀ ਐਫ ਉਹ ਜਿਹੜਾ ਡਿਪਾਰਟਮੈਂਟ ਹੈਗਾ, ਉਹ ਸਾਡੇ ਨਾਲ ਉਹਨਾਂ ਨੇ ਸਾਡੇ ਨਾਲ ਇਹ ਸਕੀਮਾਂ ਜਿਹੜੀਆਂ ਸਾਂਝੀਆਂ ਕੀਤੀਆਂ, ਸਾਨੂੰ ਬੜੇ ਵਧੀਆ ਤਰੀਕੇ ਨਾਲ ਸੇਖੋਂ ਸਾਹਿਬ ਨੇ ਉਹ ਸਾਨੂੰ ਸਮਝਾਇਆ ਹੈਗਾ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡੀ ਕੋਈ ਹੋਰ ਇਸ ਤਰ੍ਹਾਂ ਦੀ ਕੋਈ ਕੁਐਰੀ ਹੋਏਗੀ ਤਾਂ ਅਸੀਂ ਜ਼ਰੂਰ ਉਹਨਾਂ ਦੇ ਕੋਲ ਆਵਾਂਗੇ। ਇੱਦਾਂ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜੇ ਤੁਸੀਂ ਸਾਨੂੰ ਇਹਦੇ 'ਚ ਕੋਈ ਦਿੱਕਤ ਆਉਂਦੀ ਹੈ ਤਾਂ ਅਸੀਂ ਉਹਨਾਂ ਨੂੰ ਕੰਟੈਕਟ।
ਸਭ ਨੂੰ ਮੇਰੀ ਸਤਿ ਸ਼੍ਰੀ ਅਕਾਲ। ਅੱਜ ਈਐਫਓ ਆਫਿਸ ਦੇ ਵਿੱਚ ਸਾਨੂੰ ਇਨਵਾਈਟ ਕੀਤਾ ਗਿਆ। ਮੈਂ ਡਿਪਾਰਟਮੈਂਟ ਦਾ ਸ਼ੁਕਰਗੁਜ਼ਾਰ ਹਾਂ।
ਇੰਡਸ ਇੰਪਲੋਇਮੈਂਟ ਦੇ ਰਿਗਾਰਡਿੰਗ ਜਿਹੜੀ ਸਕੀਮ ਹੈ, EMPLOYERS ਦੇ ਬਾਰੇ 'ਚ ਵੀ ਸੋਚਿਆ ਗਿਆ। ਇਹ ਬਹੁਤ ਅੱਛੀ ਗੱਲ ਹੈ, ਬਹੁਤ ਹੀ ਇੰਪੋਰਟੈਂਟ ਹੈ। ਐਪਰੀਸ਼ੀਏਟ ਕੀਤਾ EMPLOYER ਤੋਂ ਛੇ ਮਹੀਨੇ ਦੀ ਜਿਹੜਾ ਕੰਟੀਨਿਊਸ ਕੰਮ ਕਰੇਗਾ ਨਿਊ EMPLOYER, ਉਹਨੂੰ ਇੱਕ ਮਹੀਨੇ ਦੀ ਸੈਲਰੀ ਮਿਲੇਗੀ। ਇਹਦੇ ਨਾਲ ਅਸੀਂ ਬਹੁਤ ਸਟਰੈਂਥਨ ਹੋਵਾਂਗੇ, ਲੇਬਰ ਨੂੰ ਰਿਟੇਨ ਕਰ ਸਕਾਂਗੇ, ਲੇਬਰ ਖੁਸ਼ੀ ਖੁਸ਼ੀ ਆਏਗੀ। ਸਾਡੇ ਅਕਸਰ ਮਾਈਗ੍ਰੇਟਰੀ ਲੇਬਰ ਹੈ, ਉਹ ਚਾਰ ਮਹੀਨੇ ਬਾਅਦ, ਪੰਜ ਛੇ ਮਹੀਨੇ ਦਾ ਇੱਕ ਵਧੀਆ ਸਟੈਪ ਆਇਆ, ਉਹਦੇ ਨਾਲ ਉਹ ਉੱਥੇ ਰੁਕਣਗੇ, ਕੰਮ ਕੰਟੀਨਿਊ ਸਾਡੇ ਨਾਲ ਕਰਨਗੇ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।